ਰਣਜੀਤ ਸਿੰਘ ਢੱਡਰੀਆਂ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਅੱਗੇ ਪੇਸ਼ ਹੁੰਦੇ ਨੇ, ਮਾਫੀ ਮੰਗੀ ਜਾਂਦੀ ਆ। ਜਿਹੜੀ ਤਕਰੀਬਨ ਦੋ ਹਜ਼ਾਰ ਉੱਨੀ ਤੋਂ ਰੋਕ ਲੱਗੀ ਹੁੰਦੀ ਆ ਉਹਨਾਂ ਦੇ ਪ੍ਰਚਾਰ ਦੇ ਉੱਪਰ, ਉਹ ਅੱਜ ਰੋਕ ਹਟਾ ਦਿੱਤੀ ਗਈ ਆ। ਕਿਸ ਤਰੀਕੇ ਦੇਖਦੇ ਹੋ? ਬਿਲਕੁਲ।
ਮਾਮਲਾ ਇੱਥੇ ਆ ਕੇ ਨਿਬੜਨਾ ਕਿ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਤੇ ਉਹ ਤੋਂ ਬਾਅਦ ਇਹਨਾਂ ਦੀ ਘਰ ਵਾਪਸੀ ਹੋ ਜਾਊਗੀ।
ਹੂੰ
ਤੇ ਇਸ ਨੂੰ ਤੁਸੀਂ ਹੁਣ ਧੂਮਾ ਦਾ ਬਦਲ ਦੇਖਣਾ ਜਾਂ ਧੂਮਾ ਹੋਰਾਂ ਨੂੰ ਵੀ ਨੇੜੇ ਲਿਆਂਦਾ ਜਾਊਗਾ, ਇਸ ਨੂੰ ਇਸ ਨਜ਼ਰ ਦੇਖੋ।
ਹੂੰ ਬਿਲਕੁਲ ਜੀ।
ਦੇਖੋ
ਹੂੰ
ਢੱਡਰੀਆਂ ਵਾਲਿਆਂ ਦਾ, ਇੱਕ ਰਣਜੀਤ ਸਿੰਘ ਜਥੇਦਾਰ ਗੌਹਰ ਦਾ।
ਜੀ, ਗੌਹਰ ਜੀ, ਗੌਹਰ।
ਸੋ ਜਥੇਦਾਰ ਰਣਜੀਤ ਸਿੰਘ ਗੌਹਰ ਜਿਹੜੇ ਪਟਨਾ ਸਾਹਿਬ ਦੇ ਕਿਸੇ ਸਮੇਂ ਜਥੇਦਾਰ ਰਹੇ ਨੇ, ਜਦੋਂ ਉਹਨਾਂ ਨੂੰ ਹਦਾਇਤ ਹੋਈ, ਕੱਚੀ ਬਾਣੀ ਦਾ ਮਸਲਾ ਸੀ, ਕੁਝ ਮਰਿਆਦਾਵਾਂ ਦੇ ਉੱਤੇ, ਗੁਰੂ ਘਰ ਦੇ ਸਰੋਵਰਾਂ ਦੇ ਉੱਤੇ ਜਾਂ ਕਈ ਹੋਰ ਪਹਿਲੂਆਂ ਦੇ ਉੱਤੇ ਉਹਨਾਂ ਵੱਲੋਂ ਜਿਸ ਤਰ੍ਹਾਂ ਤਰਕ ਦੇ ਆਧਾਰ ਤੇ ਕੋਈ ਸਵਾਲ ਕੀਤੇ ਜਾਂਦੇ ਸੀ, ਉਸ ਨੂੰ ਲੈ ਕੇ ਸੀ ਕਿ ਤੁਸੀਂ ਇਹ ਸਿੱਖੀ ਦੇ ਨੇੜੇ ਲਾ ਰਹੇ ਹੋ ਕਿ ਸਿੱਖੀ ਦੇ ਦੂਰ ਕਰ ਰਹੇ ਹੋ, ਤੇ ਬਾਣੀ ਵੀ ਕੱਚੀ ਪੜ੍ਹਦੇ ਹੋ, ਇਸ ਤਰ੍ਹਾਂ ਉਹਨਾਂ ਦੇ ਉੱਤੇ ਫਿਰ ਦੀਵਾਨ ਲਾਉਣ ਤੇ ਰੋਕ ਲੱਗ ਗਈ।
ਬਿਲਕੁਲ ਜੀ। ਹੂੰ ਹੂੰ ਜੀ। ਹੂੰ
ਕਿਸੇ ਸਮੇਂ ਪੰਜਾਬ 'ਚ ਦੀਵਾਨ ਬਹੁਤ ਵੱਡੀ ਪੱਧਰ ਤੇ ਇਕੱਲੇ ਇਹਨਾਂ ਦੇ ਨਹੀਂ ਹੋਰਾਂ ਦੇ ਵੀ ਲੱਗਦੇ ਸੀ।
ਜੀ।
ਤਨਖਾਹੀਆ ਕਰਾਰ ਦੇਣਾ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਨੂੰ ਕੋਈ ਜਥੇਦਾਰ ਮੰਨੇ ਨਾ ਮੰਨੇ, ਅਗਲੇ ਉਸ ਸੇਵਾ 'ਚ ਤਾਂ ਲੱਗੇ ਆ ਨਾ।
ਹੂੰ ਹੂੰ ਜੀ।
ਦਿੱਲੀ ਵਾਲੀ ਧਿਰ ਪਹਿਲਾਂ ਬੀਜੇਪੀ ਨੇ ਆਪਣੇ ਗਲ ਵਿੱਚ ਲੈ ਲਈ ਹੈ।
ਹੂੰ
ਪਟਨਾ ਸਾਹਿਬ ਬਾਰੇ ਕਿਹਾ ਜਾਂਦਾ ਕਿ ਹਾਂ ਜੀ ਕੰਟਰੋਲ ਉਹਨਾਂ ਦਾ ਹੈ, ਹਜੂਰ ਸਾਹਿਬ ਬਾਰੇ ਕਿਹਾ ਜਾਂਦਾ ਜੀ ਕੰਟਰੋਲ ਉਹਨਾਂ ਦਾ ਹੈ, ਹਰਿਆਣਾ 'ਚ ਕੰਟਰੋਲ ਉਹਨਾਂ ਦਾ, ਉੱਥੇ ਦੀ ਕਮੇਟੀ ਰਾਹੀਂ ਹੋ ਗਿਆ।
ਜੀ। ਹੂੰ ਹੂੰ
ਸੁਖਬੀਰ ਬਾਦਲ ਖੁਦ ਕਹਿੰਦੇ ਨੇ ਕਿ ਸਾਡੇ ਉਰੇ ਵਾਲੇ ਜਥੇਦਾਰ ਜੀ ਬੀਜੇਪੀ ਦੇ ਸੰਪਰਕ 'ਚ ਸੀ, ਇਸ ਲਈ ਸਾਨੂੰ ਬਦਲਨੇ ਪਏ।
ਹੂੰ ਜੀ।
ਤੇ ਪਰ ਤਾਰੀਫ ਲੰਘੇ ਦਿਨਾਂ 'ਚ ਸੁਖਬੀਰ ਬਾਦਲ ਖੁਦ ਕਰਦੇ ਨੇ ਮੋਦੀ ਜੀ ਦੀ ਜੰਮ ਕੇ।
ਹੂੰ ਸਤਿ ਸ਼੍ਰੀ ਅਕਾਲ, ਐਨ ਆਰ ਆਈ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੇ ਕੁਝ ਖਾਸ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਪੰਥਕ ਸਫਿਆਂ ਦੇ ਵਿੱਚ ਬਹੁਤ ਜ਼ਿਆਦਾ ਸਿਆਸਤ ਚੱਲੀ ਹੈ, ਜਿੱਥੇ ਕਿ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੁੰਦੀ ਹੈ, ਉਸ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਬੁਲਾਇਆ ਜਾਂਦਾ, ਉਹਨਾਂ ਦੇ ਜਿਹੜਾ ਪ੍ਰਚਾਰ ਦੇ ਉੱਪਰ ਪ੍ਰੋਗਰਾਮਾਂ ਦੇ ਉੱਪਰ ਲੱਗੀ ਹੋਈ ਰੋਕ ਹੁੰਦੀ ਆ ਉਹ ਹਟਾ ਦਿੱਤੀ ਜਾਂਦੀ ਆ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਵੱਲੋਂ ਜਿਹੜੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਅੱਗੇ ਜਾ ਕੇ ਜਿਹੜੀ ਮਾਫੀ ਮੰਗੀ ਗਈ ਤੇ ਉਸ ਤੋਂ ਬਾਅਦ ਇੱਕ ਜਿਹੜਾ ਹੋਰ ਫੈਕਟਰ ਦੇਖਣ ਨੂੰ ਮਿਲਿਆ ਕਿ ਉਸ ਤੋਂ ਕੁਝ ਕੁ ਘੰਟੇ ਬਾਅਦ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਜਿਹੜਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਤਾਂ ਇਹਨਾਂ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ ਅੱਜ ਦੀ ਪੰਥਕ ਸਿਆਸਤ ਕਿਸ ਤਰੀਕੇ ਦੇਖਦੇ ਹੋ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਅੱਗੇ ਪੇਸ਼ ਹੁੰਦੇ ਨੇ, ਮਾਫੀ ਮੰਗੀ ਜਾਂਦੀ ਆ, ਜਿਹੜੀ ਤਕਰੀਬਨ ਦੋ ਹਜ਼ਾਰ ਉੱਨੀ ਤੋਂ ਰੋਕ ਲੱਗੀ ਹੁੰਦੀ ਆ ਉਹਨਾਂ ਦੇ ਪ੍ਰਚਾਰ ਦੇ ਉੱਪਰ, ਉਹ ਅੱਜ ਰੋਕ ਹਟਾ ਦਿੱਤੀ ਗਈ ਆ। ਕਿਸ ਤਰੀਕੇ ਦੇਖਦੇ ਹੋ?
ਬਿਲਕੁਲ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਭਾ ਦੀ ਬੈਠਕ ਤੋਂ ਬਾਅਦ ਕੁਝ ਅਹਿਮ ਫੈਸਲੇ ਲਏ ਗਏ, ਕੁਝ ਅਹਿਮ ਪਹਿਲੂ ਵਾਚੇ ਗਏ, ਜਿਨ੍ਹਾਂ ਦੇ ਉੱਤੇ ਸਮੁੱਚੇ ਪੰਥ ਦੀ ਨਜ਼ਰ ਸੀ ਤੇ ਇਹ ਤੋਂ ਬਾਅਦ ਇੱਕ ਵੱਡੀ ਚਰਚਾ ਛਿੜ ਰਹੀ ਸੀ, ਕਿਉਂਕਿ ਜਿਸ ਦਿਨ ਇਸ ਤੋਂ ਪਹਿਲਾਂ ਮਤਲਬ ਬਾਬਾ ਕਹਿ ਲਈਏ, ਸੰਤ ਕਹਿ ਲਈਏ, ਰਣਜੀਤ ਸਿੰਘ ਢੱਡਰੀਆਂ ਵਾਲੇ ਬਾਰੇ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਪ੍ਰਚਾਰ ਦੀ ਮੁਹਿੰਮ ਦੀ ਸ਼ਲਾਘਾ ਕਰਦੇ ਨੇ।
ਹੂੰ ਹੂੰ ਜੀ। ਹੂੰ।
ਉਧਰੋਂ ਵੀ ਮੋੜਮਾ ਹੁਲਾਰਾ ਵੀ ਆਉਂਦਾ ਹੈ, ਹੈਨਾ, ਤੇ ਫਿਰ ਇਹ ਵੀ ਹੈ ਕਿ ਮੈਂ ਆਉਂਗਾ ਜੀ, ਬੈਠ ਕੇ ਕੁਝ ਕਰਾਂਗੇ ਜੀ, ਕਰਨਾ ਚਾਹੀਦਾ ਸਿੱਖੀ ਦਾ ਪ੍ਰਚਾਰ।
ਹੂੰ। ਜੀ। ਹੂੰ।
ਸੋ ਇੱਥੋਂ ਜਦੋਂ ਗੱਲ ਤੁਰੀ ਸੀ, ਆਪਾਂ ਉਸ ਸਮੇਂ ਵੀ ਇਸ ਵਿਸ਼ੇ ਤੇ ਗੱਲ ਛੂਹੀ ਸੀ ਕਿ ਇਹ ਮਾਮਲਾ ਇੱਥੇ ਆ ਕੇ ਨਿਬੜਨਾ ਕਿ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਤੇ ਉਹ ਤੋਂ ਬਾਅਦ ਇਹਨਾਂ ਦੀ ਘਰ ਵਾਪਸੀ ਹੋ ਜਾਊਗੀ।
ਹੂੰ। ਬਿਲਕੁਲ। ਹੂੰ।
ਤੇ ਇਸ ਨੂੰ ਤੁਸੀਂ ਹੁਣ ਧੂਮਾ ਦਾ ਬਦਲ ਦੇਖਣਾ ਜਾਂ ਧੂਮਾ ਹੋਰਾਂ ਨੂੰ ਵੀ ਨੇੜੇ ਲਿਆਂਦਾ ਜਾਊਗਾ, ਇਸ ਨੂੰ ਇਸ ਨਜ਼ਰ ਦੇਖਣਾ।
ਹੂੰ। ਬਿਲਕੁਲ ਜੀ।
ਦੇਖੋ,
ਹੂੰ।
ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਅਜੇ ਪੂਰਨ ਤਰ੍ਹਾਂ ਤੇ ਕੌਮ ਦੇ ਅੰਦਰ ਪ੍ਰਵਾਨ ਨਹੀਂ ਚੜੇ,
ਜੀ। ਜੀ।
ਅਜੇ ਉਹਨਾਂ ਦੀ ਉਹ ਪ੍ਰਵਾਨਤਾ ਵੀ ਬਾਕੀ ਹੈ ਤੇ ਬਾਬਾ ਧਨੌਲਾ ਨੂੰ ਤਾਂ ਕੋਈ ਜਥੇਦਾਰ ਮੰਨਣ ਲਈ ਵੀ ਅਜੇ ਤਿਆਰ ਨਹੀਂ। ਇਹ ਪੰਥਕ ਸਫਾ ਦੀ ਗੱਲ ਕਰ ਰਿਹਾ ਮੈਂ, ਕਿਸੇ ਹੋਰ ਪਹਿਲੂ ਤੇ ਗੱਲ ਨਹੀਂ ਕਰ ਰਿਹਾ।
ਬਿਲਕੁਲ ਜੀ। ਜੀ ਜੀ।
ਇਹ ਸਭ ਦੇ ਦਰਮਿਆਨ ਅੱਜ ਦੋ ਰਣਜੀਤ ਦਾ ਮਾਮਲਾ ਆਇਆ, ਇੱਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ, ਇੱਕ ਰਣਜੀਤ ਸਿੰਘ ਜਥੇਦਾਰ ਗੌਹਰ ਦਾ।
ਹੂੰ। ਜੀ। ਗੌਹਰ ਜੀ, ਗੌਹਰ।
ਸੋ ਜਥੇਦਾਰ ਰਣਜੀਤ ਸਿੰਘ ਗੌਹਰ ਜਿਹੜੇ ਪਟਨਾ ਸਾਹਿਬ ਦੇ ਕਿਸੇ ਸਮੇਂ ਜਥੇਦਾਰ ਰਹੇ ਨੇ,
ਹੂੰ।
ਉਹਨਾਂ ਦੇ ਉੱਤੇ ਜਿਹੋ ਜਿਹੀ ਕਾਰਵਾਈ ਸੀ, ਜਿਹੋ ਜਿਹੇ ਉਹਨਾਂ ਦੇ ਉੱਤੇ ਸਵਾਲ ਜਵਾਬ ਸੀ, ਉਹ ਸਾਰੀ ਪ੍ਰਕਿਰਿਆ 'ਚ ਅੱਜ ਉਹਨਾਂ ਨੂੰ ਵੀ ਖੁਲਾਸੀ ਹੋ ਗਈ, ਉਹਨਾਂ ਦਾ ਵੀ ਉਹ ਨਿਬੜ ਗਿਆ ਮਾਮਲਾ।
ਹੂੰ। ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ।
ਫਿਰ ਇਸੇ ਤਰ੍ਹਾਂ ਦੋ ਦਸੰਬਰ ਦੇ ਫੈਸਲਿਆਂ 'ਚ ਗਿਆਨੀ ਗੁਰਮੁਖ ਸਿੰਘ ਤੇ ਗਿਆਨੀ ਗੁਰਬਚਨ ਸਿੰਘ ਵਾਲਾ ਪਹਿਲੂ ਵੀ ਆਇਆ ਸੀ ਤੇ ਉਹਨਾਂ ਦੇ ਸਪਸ਼ਟੀਕਰਨ ਉਸ ਸਮੇਂ ਸਿੰਘ ਸਾਹਿਬਾਨ ਨੇ ਪ੍ਰਵਾਨ ਨਹੀਂ ਕੀਤੇ ਸੀ,
ਹੂੰ, ਬਿਲਕੁਲ ਜੀ। ਹੂੰ।
ਤੇ ਪਰ ਅੱਜ ਗਿਆਨੀ ਗੁਰਮੁਖ ਸਿੰਘ ਵਾਲਾ ਮਸਲਾ ਵੀ ਹੱਲ ਕਰਤਾ ਜੀ ਕਹਿੰਦੇ। ਸੋ ਉਹਦੇ ਵਿੱਚ ਉਹਨਾਂ ਨੂੰ ਗਿਆਰਾਂ ਦਿਨ ਦੇ ਲਈ ਕਹਿਤਾ ਕਿ ਵੀ ਤੁਸੀਂ ਸੇਵਾ ਵੀ ਨਿਭਾਉਣੀ ਹੈ, ਪਾਠ ਵੀ ਕਰਨਾ ਹੈ, ਗਿਆਰਾਂ ਦਿਨ ਦੀ ਤੁਹਾਡੇ ਲਈ ਸੇਵਾ ਲੱਗੀ ਹੈ, ਉਸ ਤੋਂ ਬਾਅਦ ਦੇਗ ਕਰਾਉਣੀ ਹੈ, ਉਹ ਵੀ ਮਸਲਾ ਹੱਲ ਹੋ ਗਿਆ।
ਜੀ। ਹੂੰ। ਜੀ।
ਫਿਰ ਜਦੋਂ ਦੋ ਦਸੰਬਰ ਵਾਲੇ ਫੈਸਲੇ ਆਏ ਤਾਂ ਉਸ ਫੈਸਲਿਆਂ ਨੂੰ ਚੈਲੰਜ ਕਰਦਿਆਂ ਹੈ ਨਾ ਹਰਵਿੰਦਰ ਸਿੰਘ ਸਰਨਾ ਨੇ ਚਿੱਠੀ ਪੱਤਰ ਖੋਲ੍ਹਤਾ ਸੀ ਤੇ ਉਹਦੇ ਵਿੱਚ ਸ਼ਬਦ ਜਿਹੇ ਜਿਹੇ ਹਲਕੇ ਜੋ ਵਰਤੇ, ਉਹ ਸਾਰੀ ਪ੍ਰਕਿਰਿਆ ਸੀ।
ਹੂੰ। ਜੀ। ਹੂੰ। ਜੀ।
ਸੋ ਅੱਜ ਸਰਨੇ ਵਾਲਾ ਮਾਮਲਾ ਵੀ ਨਿਬੜ ਗਿਆ।
ਜੀ।
ਤੇ ਉਹ ਤੋਂ ਬਾਅਦ ਸਭ ਤੋਂ ਪੁਰਾਣਾ ਮਾਮਲਾ ਜਿਹੜਾ ਤੁਰਿਆ ਆ ਰਿਹਾ ਸੀ ਉਹ ਸੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ।
ਬਿਲਕੁਲ ਜੀ। ਹੂੰ।
ਜਦੋਂ ਉਹਨਾਂ ਨੂੰ ਹਦਾਇਤ ਹੋਈ, ਕੱਚੀ ਬਾਣੀ ਦਾ ਮਸਲਾ ਸੀ, ਕੁਝ ਮਰਿਆਦਾਵਾਂ ਦੇ ਉੱਤੇ, ਗੁਰੂ ਘਰ ਦੇ ਸਰੋਵਰਾਂ ਦੇ ਉੱਤੇ ਜਾਂ ਕਈ ਹੋਰ ਪਹਿਲੂਆਂ ਦੇ ਉੱਤੇ ਉਹਨਾਂ ਵੱਲੋਂ ਜਿਸ ਤਰ੍ਹਾਂ ਤਰਕ ਦੇ ਆਧਾਰ ਤੇ ਕੋਈ ਸਵਾਲ ਕੀਤੇ ਜਾਂਦੇ ਸੀ, ਉਸ ਨੂੰ ਲੈ ਕੇ ਸੀ ਕਿ ਤੁਸੀਂ ਇਹ ਸਿੱਖੀ ਦੇ ਨੇੜੇ ਲਾ ਰਹੇ ਹੋ ਕਿ ਸਿੱਖੀ ਦੇ ਦੂਰ ਕਰ ਰਹੇ ਹੋ, ਤੇ ਬਾਣੀ ਵੀ ਕੱਚੀ ਪੜ੍ਹਦੇ ਹੋ, ਇਸ ਤਰ੍ਹਾਂ ਉਹਨਾਂ ਦੇ ਉੱਤੇ ਫਿਰ ਦੀਵਾਨ ਲਾਉਣ ਤੇ ਰੋਕ ਲੱਗ ਗਈ।
ਬਿਲਕੁਲ ਜੀ। ਹੂੰ। ਹੂੰ। ਜੀ। ਹੂੰ।
ਕਿਸੇ ਸਮੇਂ ਪੰਜਾਬ 'ਚ ਦੀਵਾਨ ਬਹੁਤ ਵੱਡੀ ਪੱਧਰ ਤੇ ਇਕੱਲੇ ਇਹਨਾਂ ਦੇ ਨਹੀਂ, ਹੋਰਾਂ ਦੇ ਵੀ ਲੱਗਦੇ ਸੀ।
ਜੀ। ਬਿਲਕੁਲ ਜੀ, ਬਿਲਕੁਲ।
ਸੋ ਉਸ ਪ੍ਰਕਿਰਿਆ 'ਚ ਇਹਨਾਂ ਦੇ ਦੀਵਾਨਾਂ ਤੇ ਰੋਕ ਲੱਗ ਗਈ ਤੇ ਆਪਣੇ ਜਿਹਨੂੰ ਪਰਮੇਸ਼ਵਰ ਦਵਾਰ ਕਹਿੰਦੇ ਨੇ, ਫਿਰ ਉੱਥੇ ਤੱਕ ਸੀਮਤ ਹੋ ਗਿਆ ਕੰਮ, ਜਾਂ ਮਾੜਾ ਮੋਟਾ ਵਿਦੇਸ਼ ਇੱਧਰ ਉੱਧਰ ਕਿਤੇ ਕਿਤੇ ਚਲੇ ਕੇ ਕੁਝ ਹੋ ਗਿਆ, ਹਨਾ।
ਹੂੰ। ਜੀ।
ਹੁਣ ਇਹ ਸਭ ਦੇ ਦਰਮਿਆਨ ਇਹਨਾਂ ਦਾ ਇੱਕ ਵੀਹ ਸੌ ਚੌਵੀ ਵਾਲਾ ਮਾਮਲਾ ਵੀ ਆ ਗਿਆ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੱਤ ਦਸੰਬਰ ਵੀਹ ਸੌ ਚੌਵੀ ਨੂੰ ਜਿਹੜੀ ਥਾਣੇ 'ਚ ਇੱਕ ਐਫ ਆਈ ਆਰ ਦਾ ਮਾਮਲਾ ਸੀਗਾ, ਇਹਨਾਂ ਦਾ ਕੇਸ ਦਰਜ ਕੀਤਾ ਗਿਆ ਸੀ।
ਹੂੰ। ਜੀ। ਹੂੰ।
ਹੁਣ ਇਹ ਬਾਰਾਂ ਸਾਲ ਪੁਰਾਣਾ ਮਾਮਲਾ ਹੈ।
ਬਿਲਕੁਲ ਜੀ, ਬਿਲਕੁਲ।
ਹੂੰ।
ਬਾਰਾਂ ਸਾਲ ਪੁਰਾਣਾ ਮਾਮਲਾ ਤੇ ਵੀਹ ਸੌ ਚੌਵੀ ਦੀ ਉਹ ਐਫ ਆਈ ਆਰ ਦੇ ਹਵਾਲੇ ਨਾਲ, ਉਹ ਕਾਰਵਾਈ ਦੇ ਹਵਾਲੇ ਨਾਲ ਇਹ ਵੀ ਸਵਾਲਾਂ ਦੇ ਘੇਰੇ 'ਚ ਆ ਕੇ ਕਤਲ ਔਰ ਬਲਾਤਕਾਰ ਦੇ ਮਾਮਲੇ 'ਚ।
ਜੀ।
ਤੇ ਹੁਣ ਇਹਨਾਂ ਲਈ ਲੰਘੇ ਦੋ ਦਿਨ ਪਹਿਲਾਂ ਰਾਹਤ ਵਾਲੀ ਖਬਰ ਆਈ, ਜਦੋਂ ਸਿੱਟ ਨੇ ਰਿਪੋਰਟ ਦਿੱਤੀ ਕਿ ਇਸ ਮਾਮਲੇ 'ਚ ਕੋਈ ਅਜਿਹੇ ਤੱਥ ਸਬੂਤ ਨਹੀਂ ਮਿਲਦੇ ਇਹਨਾਂ ਦੇ ਖਿਲਾਫ। ਸੋ ਇਹਨਾਂ ਨੂੰ ਦੇਖ ਕਰਾਉਣ ਦੀ ਹਦਾਇਤ ਹੋ ਗਈ, ਉਹ ਸਾਰੀ ਕਾਰਵਾਈ ਹੋ ਗਈ।
ਹੂੰ।
ਹੁਣ ਇਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਜਿਵੇਂ ਅੱਜ ਇਸ ਪ੍ਰਕਿਰਿਆ 'ਚੋਂ ਪੂਰੀ ਤਰ੍ਹਾਂ ਲੰਘ ਗਏ ਤੇ ਉਹਨਾਂ ਨੇ ਉਹ ਸਾਰੇ ਮਾਮਲੇ ਨਿਬੇੜਤੇ ਜਿਹੜੇ ਲੰਮੇ ਸਮੇਂ ਤੋਂ ਤੁਰੇ ਆਉਂਦੇ ਸੀ।
ਜੀ। ਹੂੰ। ਜੀ। ਬਿਲਕੁਲ ਜੀ, ਬਿਲਕੁਲ।
ਸੋ ਪਰ ਇਹ ਸਾਰੇ ਮਾਮਲੇ ਵਿਵਾਦਿਤ ਨੇ,
ਹੂੰ।
ਇਹਨਾਂ ਸਾਰੇ ਮਾਮਲਿਆਂ ਦੇ ਪਹਿਲੂ ਖੜੇ ਨੇ।
ਹੂੰ।
ਹੁਣ ਜੇ ਢੱਡਰੀਆਂ ਵਾਲਾ ਮਸਲਾ ਹੈ, ਕਿਉਂਕਿ ਬਾਬਾ ਹਰਨਾਮ ਸਿੰਘ ਧੂਮਾ ਨੇ akali dal ਬਾਦਲ ਦੀ ਲੀਡਰਸ਼ਿਪ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਜਥੇਦਾਰਾਂ ਨੂੰ ਹਟਾਉਣ ਦਾ।
ਹੂੰ। ਹੂੰ। ਬਿਲਕੁਲ ਜੀ।
ਉਹ ਕਹਿੰਦੇ ਸੁਖਬੀਰ ਬਾਦਲ ਦੇ ਘਰ ਮੂਹਰੇ ਮੈਂ ਤਾਂ ਧਰਨੇ ਤੱਕ ਲਾਉਂਗਾ। ਤੇ ਜੇ ਇਹ ਇੰਜ ਮੰਨਿਆ ਜਾਵੇ ਕਿਸੇ ਸਮੇਂ ਬਾਬਾ ਧੂਮਾ ਖਾਸਮ ਖਾਸ ਸੀ ਬਾਦਲ ਧਿਰ ਦੇ, akali dal ਦੇ, ਤੇ ਕੀ ਉਹਦੇ ਬਦਲ ਵਜੋਂ ਕਿ ਧੂਮਾ ਸਾਹਿਬ ਜਾ ਰਹੇ ਨੇ ਤਾਂ ਆਪਾਂ ਢੱਡਰੀਆਂ ਨੂੰ ਲਿਆਓ,
ਹੂੰ। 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 ਜੀ।
ਜਾਂ ਸੱਚਮੁੱਚ ਇਹਦੇ ਪਿੱਛੇ ਇਹੀ ਮਨਸ਼ਾ ਕਿ ਨਹੀਂ ਵੀ ਆਪਾਂ ਪੰਥਕ ਏਕਤਾ ਕਰਨੀ ਹੈ, ਆਪਾਂ ਸਿੱਖੀ ਦੇ ਪ੍ਰਚਾਰ ਲਈ ਕੰਮ ਕਰਨਾ।
ਹੂੰ। ਹੂੰ।
ਜੇ ਪ੍ਰਚਾਰ ਪ੍ਰਸਾਰ ਲਈ ਕੰਮ ਕਰਨਾ ਕਿ ਫਿਰ ਫਿਰ ਤਾਂ ਬਾਈ ਧੂਮਾ ਨੂੰ ਵੀ ਅੱਜ ਨਾਲੇ ਬੁਲਾ ਲੈਣਾ ਚਾਹੀਦਾ ਸੀ,
ਪਰ ਇਸ ਸਭ ਦੇ ਵਿਚਾਲੇ ਸਰ ਜੀ ਜੀ ਜੀ। ਹੂੰ। ਪਰ ਇਸ ਸਭ ਦੇ ਵਿਚਾਲੇ ਜਿਹੜਾ ਰਣਜੀਤ ਸਿੰਘ ਢੱਡਰੀ ਹੂੰ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਬਿਆਨ ਆਇਆ, ਉਹ ਕਿਸ ਤਰੀਕੇ ਦੇਖਦੇ ਹੋ?
ਫਿਰ ਤਾਂ ਅੱਜ ਧੂਮਾ ਵੀ ਉੱਥੇ ਹੁੰਦੇ ਤੇ ਉਦੋਂ ਵੀ ਮਾਫੀ ਵਾਲਾ ਮਸਲਾ।
ਮਾਫੀ ਤੋਂ ਬਾਅਦ ਉਹ ਕਹਿੰਦੇ ਕਿ ਕਹਿੰਦੇ ਜਿਸ ਤਰੀਕੇ ਜੋ ਜੋ ਮੈਂ ਆਪਦੇ ਜਾਣੇ ਅਣਜਾਣੇ ਚ ਕਹਿੰਦੇ ਜੋ ਬਿਆਨ ਦਿੱਤੇ ਕਿ ਮੈਂ ਉਹਨਾਂ ਦੀ ਮਾਫੀ ਮੰਗ ਲਈ, ਕਹਿੰਦੇ ਜਿਹੜੀਆਂ ਗੋਲੀਆਂ ਚਲਾਈਆਂ ਜਾਂ ਸ਼ਬੀਲ ਨੂੰ ਲੈ ਕੇ ਕਹਿੰਦੇ ਹੁਣ ਹਰਨਾਮ ਸਿੰਘ ਧੂਮਾ ਨੇ ਉਹ ਵੀ ਆ ਕੇ ਅਕਾਲ ਤਖਤ ਸਾਹਿਬ ਮਾਫੀ ਮੰਗਣ, ਉਹ ਕਿਸ ਤਰੀਕੇ ਦੇਖਦੇ ਹੋ?
ਮੈਂ ਤਾਂ ਹੀ ਕਹਿ ਰਿਹਾ ਨਾ ਕਿ ਉਹਨਾਂ ਨੇ ਸਵਾਲ ਤਾਂ ਬਿਲਕੁਲ ਜਾਇਜ਼ ਪਾਇਆ
ਜੀ।
ਕਿ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਬੁਲਾ ਲੈਂਦੇ, ਜਾਂ ਫਿਰ ਅਗਲੀ ਕਾਰਵਾਈ ਉਹਨਾਂ ਦੇ ਖਿਲਾਫ ਹੋਊਗੀ।
ਹੂੰ।
ਜੇ ਇੱਧਰ ਇੱਧਰ ਉਹ ਬਾਦਲਾਂ ਦੇ ਖਿਲਾਫ ਮੋਰਚਾ ਖੋਲ੍ਹਦੇ ਨੇ ਤੇ ਉੱਧਰ ਤਖਤ ਸਾਹਿਬ ਤੋਂ ਕਾਰਵਾਈ ਸ਼ੁਰੂ ਹੋ ਜਾਊਗੀ ਕੋਈ।
ਹੂੰ।
ਸੋ ਇਹ ਸਵਾਲ ਖੜਾ।
ਜੀ ਜੀ।
ਇੱਧਰ ਸਰਨੇ ਵਾਲਾ ਮਾਮਲਾ, ਸਰਨਾ ਸਰਨਾ ਬ੍ਰਦਰ ਤਾਂ ਉੱਥੇ ਖੜ ਕੇ ਵੀ ਕਹੀ ਜਾ ਰਿਹਾ ਸੀ ਫਸੀਲ ਦੇ ਸਾਹਮਣੇ ਕਿ ਜੀ ਜੇ ਤੁਹਾਨੂੰ ਲੱਗਦਾ ਕੋਈ ਸ਼ਬਦ ਮੈਂ ਬੋਲਤਾ ਤਾਂ ਦੇਖ ਲਓ ਜੀ, ਵੈਸੇ ਮੇਰੀ ਭਾਵਨਾ ਤਾਂ ਠੀਕ ਸੀ।
ਹੂੰ। ਹੂੰ। ਹੂੰ।
ਉਹ ਕਬੂਲ ਕਰਨ ਵਾਲੀ ਗੱਲ ਥੋੜਾ ਮੰਨ ਰਿਹਾ ਸੀ ਕਿ ਮੈਂ ਕਬੂਲ ਕਰਦਾ ਜੀ ਸਾਰੇ ਗੁਨਾਹ।
ਜੀ।
ਉਹ ਤਾਂ ਕਹਿ ਰਿਹਾ ਜੇ ਤੁਹਾਨੂੰ ਗੁਨਾਹ ਲੱਗਦਾ ਜੀ ਤਾਂ ਕਰ ਦਿਓ ਮਾਫ, ਫਿਰ ਮੇਰੀ ਮਾਫੀ ਆ, ਜੇ ਤੁਹਾਨੂੰ ਨਹੀਂ ਲੱਗਦੇ ਫਿਰ ਤਾਂ ਮੈਂ ਕੋਈ ਗਲਤ ਨਹੀਂ ਕਿਹਾ।
ਹੂੰ। ਹੂੰ।
ਉਹ ਤਾਂ ਆਪਣੀ ਗੱਲ ਤੇ ਤੇ ਹੋ ਸਕਦਾ ਕਿ ਕਿਤੇ ਸ਼ਾਮ ਨੂੰ ਐ ਨਾ ਪੁੱਛਣ ਆ ਜਾਣਗੇ ਜੀ ਇੰਨਾ ਕੁ ਸਾਨੂੰ ਕਿਉਂ ਪੁੱਛ ਲਿਆ, ਕਿਉਂਕਿ ਪੰਜਾਬ 'ਚ ਤਾਂ ਇਹ ਕੌਮ 'ਚ ਤਾਂ ਚਰਚਾ ਹੈ ਕਿ ਸਰਨਿਆਂ ਦੇ ਆਸ਼ੀਰਵਾਦ ਨਾਲ ਜਥੇਦਾਰੀ ਮਿਲੀ ਹੈ, ਇਹ ਚਰਚਾ।
ਜੀ ਬਿਲਕੁਲ। ਹੂੰ। ਹੂੰ।
ਤੇ ਅਗਲੇ ਕਹਿੰਦੇ ਸੁਖਬੀਰ ਦਾ ਪਤਾ ਨਹੀਂ ਕੰਮ ਕਦੋਂ ਹੋਣਾ, ਸਰਨਿਆਂ ਦਾ ਕੰਮ ਤਾਂ ਹੋ ਗਿਆ ਭਾਈ, ਲੋਕ ਤਾਂ ਗੱਲਾਂ ਕਰਨ ਲੱਗ ਪਏ।
ਜੀ। ਹੂੰ।
ਸੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਚੁਣੌਤੀ ਨਵੀਂ ਪਟਨਾ ਸਾਹਿਬ ਤੋਂ ਮਿਲ ਗਈ।
ਬਿਲਕੁਲ ਜੀ। ਹੂੰ।
ਹੁਣ ਉਹ ਸਵਾਲ ਵੱਡਾ ਹੋ ਗਿਆ ਇਹ ਤੋਂ ਬਾਅਦ।
ਤਾਂ ਬਿਲਕੁਲ ਜੀ, ਉਹ ਸਵਾਲ ਵੱਡਾ ਕਿ ਜਿਹੜਾ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ, ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦਿੱਤਾ, ਸੁਖਬੀਰ ਬਾਦਲ ਨੂੰ ਵੀ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਨੇ।
ਦੇਖੋ, ਇਹ ਬੜਾ ਨਾ ਫਿਕਰਮੰਦੀ ਵਾਲਾ ਪਹਿਲੂ ਹੈ। ਹੁਣ
ਹੂੰ
ਪੰਜਾਬ ਦੇ ਵਿੱਚ, ਸਿੱਖ ਜਗਤ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਦੁਨੀਆ ਭਰ 'ਚ ਬਸਦੀ ਸਿੱਖੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਡੇ ਪੰਜੇ ਤਖਤ
ਹੂੰ ਜੀ
ਪੰਥਕ ਸਿਆਸਤ ਪੱਖੋਂ, ਪੰਥਕ ਮਸਲਿਆਂ ਪੱਖੋਂ ਸਿਰਮੌਰ ਨੇ,
ਜੀ।
ਤੇ sgpc ਸਾਡੀ ਸਿਰਮੌਰ ਧਾਰਮਿਕ ਸੰਸਥਾ ਹੈ ਤੇ akali dal ਪੰਥਕ ਜਮਾਤ ਵਜੋਂ ਇੱਕ ਜਮਾਤ ਸੀ।
ਹੂੰ
akali dal ਨੇ ਆਪਣਾ ਆਧਾਰ ਗਵਾਇਆ, ਬਾਦਲਾਂ ਨੇ ਭਰੋਸਾ ਗਵਾਇਆ, ਆਪਣਾ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਪਛੜ ਗਏ, ਆਪਣੀਆਂ ਗਲਤੀਆਂ, ਆਪਣੀਆਂ ਜਿੱਦਾਂ, ਆਪਣੀਆਂ ਕੁਤਾਹੀਆਂ, ਬੀਜੇਪੀ ਦੀ ਝੋਲੀ ਪੈਣਾ, ਕਿੰਨੇ ਹੀ ਪਹਿਲੂ ਸੀ।
ਜੀ। ਹੂੰ ਹੂੰ
ਤੇ ਅੱਜ ਦੀ ਤਰੀਕ 'ਚ ਜਦੋਂ ਆਪਾਂ ਅੱਜ ਗੱਲ ਕਰ ਰਹੇ ਹਾਂ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਜੇ ਤੱਕ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਨਹੀਂ ਕਰ ਸਕਿਆ, ਕਿਉਂਕਿ ਸਭ ਨੂੰ ਪਤਾ ਕਿ ਧਾਮੀ ਸਾਹਿਬ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਪ੍ਰਵਾਨ ਨਹੀਂ ਕਰ ਰਹੇ।
ਹੂੰ ਹੂੰ ਬਿਲਕੁਲ ਜੀ।
ਉਹ ਤਾਂ ਨਵੇਂ ਜਥੇਦਾਰ ਲੱਭਦੇ ਰਹੇ ਨੇ, ਉਹ ਤਾਂ ਮੀਟਿੰਗਾਂ ਕਰਦੇ ਰਹੇ ਨੇ, ਮਨਾਉਂਦੇ ਰਹੇ ਨੇ ਕਈਆਂ ਨੂੰ ਲਿਆਉਣ ਲਈ।
ਹੂੰ
ਉਹ ਤਾਂ ਇਸ ਪ੍ਰਕਿਰਿਆ 'ਚ ਨੇ ਕਿ ਜਥੇਦਾਰ ਨੂੰ ਲਾਉਣ ਤੇ ਹਟਾਉਣ ਦੀ ਇੱਕ ਪ੍ਰਕਿਰਿਆ ਬਣਾ ਲਈ, ਸਲਾਹ ਲੈ ਰਹੇ ਨੇ।
ਹੂੰ ਹੂੰ ਜੀ ਜੀ ਬਿਲਕੁਲ।
ਪਿਛਲੀ ਵਾਰ ਜਦੋਂ ਇਹ ਪ੍ਰਕਿਰਿਆ ਸੀ ਤਾਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਅੱਜ ਵੀ giani raghbir singh ਨਹੀਂ ਬੈਠੇ, ਹੈੱਡ ਗ੍ਰੰਥੀ ਨੇ ਉਹ।
ਹੂੰ ਜੀ। ਹੂੰ ਬਿਲਕੁਲ ਜੀ।
ਸੋ ਇਸ ਲਈ ਆਹ ਪਹਿਲੂ ਤਾਂ ਪੈਰਲਲ ਤੁਰਿਆ ਆ ਰਿਹਾ, ਪਰ ਇੱਥੇ ਜੇ sgpc ਦਾ, ਬਾਦਲ ਧਿਰ ਦਾ, ਜਥੇਦਾਰਾਂ ਦਾ ਪਹਿਲੇ ਹਟਾ ਦਿਓ ਜੀ, ਫਿਰ ਨਵੇਂ ਲਿਆਓ ਜੀ, ਉਹਨਾਂ ਤੋਂ ਆਪਣੇ ਕੰਮ ਕਰਾ ਲਓ, ਇਹ ਟਕਰਾਅ ਚੱਲ ਰਿਹਾ।
ਜੀ ਬਿਲਕੁਲ ਬਿਲਕੁਲ। ਹੂੰ ਜੀ।
ਪਰ ਅੱਜ ਪਟਨਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਉੱਥੋਂ ਦੇ ਬੈਠ ਕੇ ਜਿਵੇਂ ਫੈਸਲੇ ਕੀਤੇ, ਸਿੱਧਾ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਨਖਾਹੀਆ ਕਰਾਰ ਦੇਣਾ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਨੂੰ ਕੋਈ ਜਥੇਦਾਰ ਮੰਨੇ ਨਾ ਮੰਨੇ, ਅਗਲੇ ਉਸ ਸੇਵਾ 'ਚ ਤਾਂ ਲੱਗੇ ਆ ਨਾ,
ਹੂੰ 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 ਜੀ। ਹੂੰ ਬਿਲਕੁਲ।
ਤੇ ਇਸ ਲਈ ਉਹਨਾਂ ਨੂੰ ਤਨਖਾਹੀਆ ਕਰਾਰ ਦੇਣਾ ਤੇ ਸੁਖਬੀਰ ਬਾਦਲ ਨੂੰ ਦਸ ਦਿਨਾਂ ਦੇ ਅੰਦਰ ਅੰਦਰ ਸਰੀਰਕ ਰੂਪ 'ਚ ਪੇਸ਼ ਹੋਣ ਦੀ ਹਦਾਇਤ ਕਰਨੀ।
ਹੂੰ ਹੂੰ
ਹੁਣ ਇਹ ਜੇ ਨਹੀਂ ਜਾਂਦੇ
ਜੀ।
ਫਿਰ ਕਿਵੇਂ ਦੇਖਦੇ ਹੋ ਜੀ? ਮਤਲਬ ਫਿਰ ਅਸੀਂ ਤਖਤ ਨੂੰ ਨਹੀਂ ਮੰਨਦੇ, ਤਖਤ ਦੇ ਫੈਸਲੇ ਨੂੰ ਨਹੀਂ ਮੰਨਦੇ।
ਹੂੰ ਹੂੰ ਜੀ।
ਤੇ ਜੇ ਉਹਨਾਂ ਨੇ ਸੱਦੇ ਨੇ ਤਾਂ ਕੀ ਇਹ ਇੰਜ ਇੰਨਾ ਇਹ ਪਹਿਲੂ ਸਿੱਧਾ ਇੰਨਾ ਸੌਖਾ ਹੈ?
ਹੂੰ
ਇਹ ਦੋ ਗੁਣਾ ਦੋ ਚਾਰ ਵਾਲਾ ਸਵਾਲ ਹੈ ਕਿ ਜਥੇਦਾਰਾਂ ਨੂੰ ਤੁਸੀਂ ਤਨਖਾਹ ਹੀ ਕਰਾ ਦਿਓ, ਕੱਲ੍ਹ ਨੂੰ ਇਹ ਬੁਲਾ ਕੇ ਤੁਹਾਨੂੰ ਤਨਖਾਹ ਹੀ ਕਰਾਰ ਦੇ ਦੇਣ।
ਹੂੰ ਜੀ।
ਤੇ ਇਹਦੇ ਵਿੱਚੋਂ ਕੀ ਸਮਝਦੇ ਹੋ ਜੀ?
ਹੂੰ
ਫਿਰ ਸਾਡੀਆਂ ਸੰਸਥਾਵਾਂ ਦਾ ਕੱਦ ਅਸੀਂ ਵੱਡਾ ਕਰ ਰਹੇ ਹਾਂ ਕਿ ਅਸੀਂ ਆਪਸੀ ਟਕਰਾਅ 'ਚ ਜਾ ਰਹੇ ਹਾਂ?
ਜੀ। ਹੂੰ
ਅਸੀਂ ਭਰੋਸਾ ਬਹਾਲ ਕਰ ਰਹੇ ਹਾਂ ਕਿ ਭਰੋਸਾ ਗਵਾ ਰਹੇ ਹਾਂ?
ਹੂੰ ਜੀ।
ਹੁਣ ਤੱਕ ਮਸਲਾ sgpc ਦਾ, ਬਾਦਲਾਂ ਦਾ ਤੇ ਅਹੁਦੇਦਾਰਾਂ ਦਾ ਸੀ, ਹੁਣ ਇਹ ਤਖਤਾਂ ਦੇ ਟਕਰਾਅ 'ਚ ਆ ਗਏ।
ਜੀ ਜੀ।
ਤੇ ਅਜੇ ਪਤਾ ਨਹੀਂ ਹਜੂਰ ਸਾਹਿਬ ਵਾਲੇ ਪਾਸਿਓਂ ਕੀ ਹਦਾਇਤ ਆਉਣੀ ਆ।
ਹਾਂ ਬਿਲਕੁਲ।
ਦਿੱਲੀ ਵਾਲੀ ਧਿਰ ਪਹਿਲਾਂ ਬੀਜੇਪੀ ਨੇ ਆਪਣੇ ਗਲ ਵਿੱਚ ਲੈ ਲਈ ਹੈ।
ਹੂੰ
ਪਟਨਾ ਸਾਹਿਬ ਬਾਰੇ ਕਿਹਾ ਜਾਂਦਾ ਕਿ ਹਾਂ ਜੀ ਕੰਟਰੋਲ ਉਹਨਾਂ ਦਾ ਹੈ, ਹਜੂਰ ਸਾਹਿਬ ਬਾਰੇ ਕਿਹਾ ਜਾਂਦਾ ਜੀ ਕੰਟਰੋਲ ਉਹਨਾਂ ਦਾ ਹੈ, ਹਰਿਆਣਾ 'ਚ ਕੰਟਰੋਲ ਉਹਨਾਂ ਦਾ, ਉੱਥੇ ਦੀ ਕਮੇਟੀ ਰਾਹੀਂ ਹੋ ਗਿਆ।
ਜੀ। ਹੂੰ ਹੂੰ
ਸੁਖਬੀਰ ਬਾਦਲ ਖੁਦ ਕਹਿੰਦੇ ਨੇ ਕਿ ਸਾਡੇ ਉਰੇ ਵਾਲੇ ਜਥੇਦਾਰ ਜੀ ਬੀਜੇਪੀ ਦੇ ਸੰਪਰਕ 'ਚ ਸੀ, ਇਸ ਲਈ ਸਾਨੂੰ ਬਦਲਨੇ ਪਏ।
ਹੂੰ ਜੀ।
ਤੇ ਪਰ ਤਾਰੀਫ ਲੰਘੇ ਦਿਨਾਂ 'ਚ ਸੁਖਬੀਰ ਬਾਦਲ ਖੁਦ ਕਰਦੇ ਨੇ ਮੋਦੀ ਜੀ ਦੀ ਜੰਮ ਕੇ।
ਹੂੰ ਹੂੰ
ਤੇ ਜੇ ਉਹ ਨੇੜਾ ਜਾਣਾ ਚਾਹੁੰਦੇ ਸੀ ਤਾਂ ਕੀ ਇਹ ਤਖਤਾਂ ਦੇ ਨੁਮਾਇੰਦਿਆਂ ਦੇ ਫੈਸਲੇ ਨੇ ਜਾਂ ਅੱਜ ਵਾਲੇ ਅੰਮ੍ਰਿਤਸਰ 'ਚ ਹੋਏ ਫੈਸਲਿਆਂ ਪਿੱਛੇ ਬਾਦਲ ਹੈ ਤੇ ਪਟਨਾ ਸਾਹਿਬ 'ਚ ਹੋਏ ਫੈਸਲਿਆਂ ਪਿੱਛੇ ਬੀਜੇਪੀ ਹੈ?
ਹੂੰ ਹੂੰ ਜੀ।
ਤੇ ਚਰਚਾ ਲੋਕਾਂ 'ਚ, ਸੰਗਤ ਇਹ ਸਮਝਣਾ ਚਾਹੁੰਦੀ ਹੈ
ਹੂੰ ਬਿਲਕੁਲ ਜੀ। ਹੂੰ ਬਿਲਕੁਲ, ਸਵਾਲ ਤਾਂ ਇਹੀ ਨੇ ਕਿ ਇਹ ਫੈਸਲੇ ਕਰਵਾ ਕੌਣ ਰਿਹਾ, ਇਹ ਫੈਸਲੇ ਕਰਵਾ ਕੌਣ ਰਿਹਾ ਸਰ?
ਕੀ ਤੇ ਇਹ ਅਕਾਲੀ ਬੀਜੇਪੀ ਦੀ ਸਿਆਸਤ ਤਾਂ ਨਹੀਂ ਇੱਕ ਦੂਏ ਨੂੰ।
ਸਵਾਲ ਤਾਂ ਇਹੀ ਉੱਠ ਰਹੇ ਨੇ ਸੰਗਤ ਦੇ ਮਨਾਂ ਦੇ ਵਿੱਚ।
ਬਿਲਕੁਲ ਬਿਲਕੁਲ। ਮੈਂ ਹੁਣ ਅੱਜ ਵਾਲੇ ਫੈਸਲੇ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੜ੍ਹੇ ਗਏ ਤਾਂ ਬਹੁ ਗਿਣਤੀ ਸਿੱਖ ਬੁੱਧੀਜੀਵੀ, ਸਿੱਖ ਵਿਚਾਰਕ ਜਿਹੜੇ ਮਤਲਬ ਬਿਲਕੁਲ ਇਸ ਪਹਿਲੂ ਤੇ ਨਜ਼ਰਸਾਨੀ ਰੱਖਦੇ ਨੇ ਕਿ ਪੰਥਕ ਚ ਕੀ ਹਿਲਜੁਲ ਹੋ ਰਹੀ ਆ, ਉਹਨਾਂ ਦਾ ਅਗਲਾ ਸਵਾਲ ਸਭ ਦਾ ਇਹੀ ਆ ਕਿ ਹੁਣ ਇਹਦਾ ਮਤਲਬ ਦੋ ਦਸੰਬਰ ਵਾਲੇ ਫੈਸਲੇ ਵੀ ਬਦਲੇ ਜਾਣਗੇ।
ਹੂੰ ਹੂੰ ਜੀ ਬਿਲਕੁਲ ਬਿਲਕੁਲ। ਹੂੰ ਹੂੰ
ਇਹ ਹੁਣ ਉਧਰ ਨੂੰ ਗੱਲ ਤੁਰ ਪਈ ਕਿ ਲਓ ਜੀ ਇੱਕ ਪ੍ਰਕਿਰਿਆ ਚੋਂ ਲੰਘਾ ਲਏ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਹੁਣ ਝਾਕਾ ਖੁੱਲ ਗਿਆ, ਹੁਣ ਅਗਲੀ ਵਾਰ ਦੋ ਤਰੀਕ ਵਾਲੇ ਫੈਸਲੇ, ਕਿਉਂਕਿ ਅੱਜ ਜਿਵੇਂ ਇਕੱਠੇ ਫੈਸਲੇ ਕੀਤੇ ਉਹ ਭਾਈ ਜਿਹੜੀ ਅਦਾਲਤੀ, ਜਿਹੜੀਆਂ ਦੁਨਿਆਵੀ ਅਦਾਲਤੀ ਪ੍ਰਕਿਰਿਆ ਨਾ, ਉੱਥੇ ਵੀ ਪਹਿਲਾਂ ਕੇਸ ਫਾਈਲ ਹੁੰਦਾ ਹੈ, ਫਿਰ ਸੁਣਵਾਈ ਹੁੰਦੀ ਹੈ, ਹੈ ਨਾ, ਫਿਰ ਗਵਾਹ ਸਬੂਤ ਪਰਖੇ ਜਾਂਦੇ ਨੇ, ਫਿਰ ਫੈਸਲਾ ਹੁੰਦਾ ਹੈ, ਫਿਰ ਰਾਖਵਾਂ ਰੱਖ ਕੇ ਫੈਸਲਾ ਸੁਣਾਇਆ ਜਾਂਦਾ।
ਬਿਲਕੁਲ ਜੀ। ਹੂੰ ਹੂੰ ਜੀ। ਹੂੰ ਜੀ। ਹੂੰ ਹੂੰ ਹੂੰ
ਤੁਸੀਂ ਅੱਜੇ ਸਕੱਤਰੇਤ ਬੁਲਾ ਕੇ ਉਹਨਾਂ ਨੂੰ ਸੁਣਿਆ ਤੇ ਜਦੇ ਤੁਸੀਂ ਹੈ ਨਾ ਇਬਾਰਤ ਲਿਖ ਲਈ, ਲਿਖ ਲਈ ਕਿ ਲਿਖੀ ਲਿਖਾਈ ਪੜ੍ਹੀ ਹੈ, ਸੰਗਤ ਇਹ ਜਾਣਨਾ ਚਾਹੁੰਦੀ ਹੈ।
ਹੂੰ ਹੂੰ ਜੀ। ਹੂੰ ਪਰ ਇਹ ਪਰ ਇਸ ਸਭ ਦੇ ਵਿਚਾਲੇ ਹੂੰ
ਸੋ ਇੰਨੀ ਤੇਜ਼ੀ ਏਆਈ ਨਾਲ ਥੋੜਾ ਫੈਸਲੇ ਹੋ ਰਹੇ ਨੇ, ਇਹ ਜਥੇਦਾਰ ਸਾਹਿਬਾਨ ਦੀ ਸੂਝ-ਬੂਝ ਨਾਲ ਫੈਸਲੇ ਹੋ ਰਹੇ ਨੇ।
ਬਿਲਕੁਲ ਜੀ।
ਤੇ ਫਿਰ ਜੇ ਫਿਰ ਇੰਨੀ ਤੇਜ਼ੀ ਕਿਵੇਂ ਆਈ ਹੈ?
ਹੂੰ
ਤੁਸੀਂ ਅੱਜ ਉਹਨਾਂ ਨੂੰ ਸੁਣਦੇ, ਉਹਨਾਂ ਦੇ ਪੁਰਾਣੇ ਦੋਸ਼ਾਂ ਨੂੰ ਘੋਖਦੇ, ਉਹਨਾਂ ਦੀ ਆਪਣੀ ਰੱਖੀ ਦਲੀਲ ਤੇ ਪਹਿਲਾਂ ਲੱਗੀਆਂ ਸ਼ਿਕਾਇਤਾਂ ਤੇ ਪਹਿਲੇ ਜਥੇਦਾਰ ਸਾਹਿਬਾਨ ਵੱਲੋਂ ਲਏ ਫੈਸਲਿਆਂ ਨੂੰ ਵਿਚਾਰਦੇ, ਫਿਰ ਉਹ ਤੋਂ ਬਾਅਦ ਫੈਸਲਾ ਪੜ੍ਹਦੇ।
ਹੂੰ ਹੂੰ ਜੀ। ਹੂੰ
ਤੇ ਤੁਸੀਂ ਉਹਨਾਂ ਦੇ ਪੁਰਾਣੇ ਦੋਸ਼ਾਂ ਨੂੰ ਵੀ ਉੱਥੇ ਬਿਆਨ ਦੇ ਕਿਆ ਦੋਸ਼ ਲੱਗੇ ਸੀ, ਉਹ ਪੂਰੀ ਇਬਾਰਤ ਨਹੀਂ ਪੜ੍ਹੀ ਪੁਰਾਣੇ ਫੈਸਲਿਆਂ ਵਾਲੀ, ਪੁਰਾਣੀ ਪ੍ਰਕਿਰਿਆ ਵਾਲੀ।
ਹੂੰ ਜੀ। ਹੂੰ ਹੂੰ
ਸੋ ਇਸ ਲਈ ਤਾਂ ਇੰਜ ਸੀ ਕਿ ਜਿਵੇਂ ਅੱਜ ਮਾਮਲਾ ਨਿਬੇੜਨੇ ਆ ਸਾਰੇ, ਫਟਾਫਟ ਨਿਬੇੜ ਕੇ ਅਗਲੀਆਂ ਤਰੀਕਾਂ ਪਾਓ ਤੇ ਕੰਮ ਨਿਬੇੜੋ, ਉਹ ਪ੍ਰਕਿਰਿਆ ਹੋਈ ਹੈ।
ਹੂੰ
ਇਹ ਮਸਲਾ ਹੋਰ ਗੰਭੀਰ ਹੋ ਗਿਆ।
ਹੂੰ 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 ਜੀ।
ਤਖਤਾਂ ਦਾ ਟਕਰਾਅ, ਇਹ akali dal ਔਰ ਬੀਜੇਪੀ ਦਾ ਟਕਰਾਅ, ਇਹ ਹੋਰ ਵੱਡਾ ਹੋ ਗਿਆ ਇਹਦੇ ਨਾਲ।
ਹੂੰ ਤਾਂ ਸਰ ਇਸ ਸਭ ਦੇ ਵਿਚਾਲੇ ਇੱਕ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਕਿ ਜਿੱਥੇ ਤਾਂ ਚਲੋ ਇਹ ਇਹ ਸਵਾਲ ਉੱਠ ਰਹੇ ਸੀ ਸੰਗਤਾਂ ਦੇ ਮਨਾਂ ਦੇ ਵਿੱਚ ਕਿ ਤਖਤਾਂ ਤੋਂ ਫੈਸਲੇ ਕੌਣ ਕਰਵਾ ਰਿਹਾ ਇਸ ਤਰੀਕੇ ਦੇ, ਤੇ ਉੱਥੇ ਜਿਹੜਾ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੁੰਦਾ, ਮਨਪ੍ਰੀਤ ਇਆਲੀ ਉਸ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਹੁੰਦੇ ਨੇ। ਅੱਜ ਉਸੇ ਮਨਪ੍ਰੀਤ ਇਆਲੀ ਨੂੰ ਜਿਹੜਾ ਸੁਖਬੀਰ ਸਿੰਘ ਬਾਦਲ akali dal ਦੇ ਇੱਕ ਧੜੇ ਦੇ ਪ੍ਰਧਾਨ ਬਣੇ ਨੇ, ਉਹ ਗੱਦਾਰ ਕਹਿ ਰਹੇ ਨੇ ਕਿ ਜਿਹੜਾ ਆਪਦੀ ਮਾਂ ਪਾਰਟੀ ਦਾ ਨਹੀਂ ਹੋਇਆ ਉਸ ਤੋਂ ਮਾੜਾ ਕੋਈ ਵਿਅਕਤੀ ਨਹੀਂ ਹੋ ਰਿਹਾ। ਜਾਣੀ ਕਿ ਜਿਹੜੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਆ, ਜਿਹੜੀ ਕਿ akali dal ਦੀ ਭਰਤੀ ਕਰਨੀ ਆ, ਭਾਵੇਂ ਇੱਕ ਧੜੇ ਦੀ ਹੋਵੇ ਜਾਂ ਕਿਸ ਤਰੀਕੇ ਵੀ ਕਹਿ ਸਕਦੇ ਆ ਕਿ ਉਹਨੂੰ ਜਿਹੜਾ ਆਮ ਲੋਕਾਂ ਦੇ ਵਿੱਚ ਖੜ ਕੇ ਸੁਖਬੀਰ ਸਿੰਘ ਬਾਦਲ ਗੱਦਾਰ ਕਹਿ ਰਹੇ ਨੇ।
ਬਿਲਕੁਲ, ਇਹਦਾ ਤੁਸੀਂ ਇਆਲੀ ਨੂੰ ਥੋੜਾ ਕਹਿ ਰਹੇ ਹੋ, ਪੰਜ ਮੈਂਬਰੀ ਕਮੇਟੀ ਨੂੰ ਗੱਦਾਰ ਕਹਿ ਰਹੇ ਹੋ ਨਾ ਫਿਰ,
ਜੀ ਬਿਲਕੁਲ।
ਕਿਉਂਕਿ ਉਹਨਾਂ ਦੇ ਬੋਲ ਨੇ ਇਹ ਬਕਾਇਦਾ ਤੌਰ ਤੇ।
ਹੂੰ
ਸੁਖਬੀਰ ਸਿੰਘ ਬਾਦਲ ਅੱਜ ਦਾਖਾ ਹਲਕੇ ਦੇ ਈਸਾਵਾਲ ਦੇ ਵਿੱਚ ਈਸੇਵਾਲ ਦੇ ਵਿੱਚ ਸੀਗੇ ਤੇ ਕਹਿੰਦੇ ਕੁਝ ਲੋਕ ਆਪਣੇ ਆਪ ਨੂੰ ਪਾਰਟੀ ਤੋਂ ਉੱਚਾ ਸਮਝ ਲੈਂਦੇ ਨੇ, ਪਰ ਪਾਰਟੀ ਤੋਂ ਉੱਚਾ ਕੋਈ ਨਹੀਂ ਹੁੰਦਾ, ਹੈ ਨਾ।
ਜੀ ਜੀ ਬਿਲਕੁਲ। ਹੂੰ ਹੂੰ
ਉਹ ਮਨਪ੍ਰੀਤ ਦਾ ਨਾ ਤਾਂ akali dal ਦਾ ਹਿੱਸਾ ਹੈ ਤੇ ਨਾ ਹੀ ਉਹ akali dal ਦੇ ਵਿੱਚ ਕਦੇ ਸ਼ਾਮਲ ਹੋ ਸਕਦਾ ਹੈ।
ਹੂੰ
akali dal ਦੇ ਪ੍ਰਧਾਨ ਸੁਖਬੀਰ ਬਾਦਲ ਨੇ ਗੱਦਾਰ ਤੱਕ ਕਰਾਰ ਦਿੱਤਾ।
ਹੂੰ
ਸੁਖਬੀਰ ਬਾਦਲ ਨੇ ਕਿਹਾ ਕਿ ਗੱਦਾਰਾਂ ਲਈ ਪਾਰਟੀ 'ਚ ਕੋਈ ਥਾਂ ਨਹੀਂ, ਇਹ ਉਹਨਾਂ ਦੀ ਇਬਾਰਤ ਹੈ।
ਜੀ। ਹੂੰ ਜੀ।
ਤੁਹਾਡੀ ਪਾਰਟੀ ਕੋਲ ਤਿੰਨ ਐਮਐਲਏ ਨੇ
ਹੂੰ
ਤੇ ਤਿੰਨੋਂ ਐਮਐਲਏ ਅੱਜ ਤੁਹਾਡੇ ਨਾਲ ਨਹੀਂ ਗਏ।
ਹੂੰ
ਸੁਖਬੀਰ ਸਿੰਘ ਬਾਦਲ ਇਹ ਤਾਂ ਸੋਚਣ ਕਿ ਜਿਹੜੀ ਪਾਰਟੀ ਪੰਜਾਬ 'ਚ ਲਗਾਤਾਰ ਦਸ ਸਾਲ ਰਾਜ ਕਰਕੇ ਜਾਵੇ ਤੇ ਦਸ ਸਾਲਾਂ ਦੀ ਰਾਜ ਤੋਂ ਬਾਅਦ ਵਿਰੋਧੀ ਧਿਰ 'ਚ ਵੀ ਨਾ ਆਵੇ ਤੇ ਉਹ ਤੋਂ ਅਗਲੀਆਂ ਚੋਣਾਂ 'ਚ ਉੱਪਰ ਨੂੰ ਜਾਣ ਦੀ ਬਜਾਏ ਹੋਰ ਥੱਲੇ ਆ ਕੇ ਤਿੰਨ 'ਚ ਰਹਿ ਜਾਵੇ, ਤੇ ਅੱਜ ਦੀ ਤਰੀਕ 'ਚ ਡਾਕਟਰ ਆਮ ਆਦਮੀ ਪਾਰਟੀ 'ਚ ਨੇ, ਉਹਦਾ ਚਿਰ ਜੁਰਮਾਨੀਆਂ ਮੰਨਣ ਵੀ ਲੱਗ ਗਏ, ਐਮਐਲਏ ਤੁਹਾਡੇ ਬੋਲਦੇ ਆ ਵਿਧਾਨ ਸਭਾ 'ਚ, ਹੈ ਤੁਹਾਡੇ ਨਾਲ ਨਹੀਂ।
ਜੀ ਬਿਲਕੁਲ। ਹੂੰ ਹੂੰ ਜੀ। ਹੂੰ ਜੀ ਜੀ। ਹੂੰ
ਮਨਪ੍ਰੀਤ ਇਆਲੀ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ ਆਪਣੀ ਪ੍ਰਕਿਰਿਆ 'ਚ ਪੈ ਗਏ ਕਿ ਮੈਂ ਤਾਂ ਭਈ ਆ ਸੇਵਾ ਨਿਭਾ ਰਿਹਾ, ਮੈਂ ਤਾਂ ਸ਼੍ਰੋਮਣੀ akali dal ਦੀ ਭਰਤੀ ਕਰ ਰਿਹਾ, ਪਰ ਸੁਖਬੀਰ ਬਾਦਲ ਕਹਿੰਦਾ ਉਹ ਸ਼੍ਰੋਮਣੀ akali dal ਨਹੀਂ, ਸ਼੍ਰੋਮਣੀ akali dal ਉਹ ਆ ਜਿਹਦਾ ਮੈਂ ਪ੍ਰਧਾਨ ਹੈ।
ਹੂੰ
ਇਸ ਲਈ ਇਹ ਵੀ ਮਨਪ੍ਰੀਤ ਇਆਲੀ ਵੀ ਸਾਡਾ ਨਹੀਂ ਤਾਂ ਗੱਦਾਰ ਹੈ, ਅੱਜ ਸਰਟੀਫਿਕੇਟ ਦਿੱਤਾ ਤੁਸੀਂ।
ਜੀ ਬਿਲਕੁਲ। ਹੂੰ ਜੀ।
ਬਿਕਰਮ ਮਜੀਠੀਆ ਹੋਰਾਂ ਦੀ ਧਰਮ ਪਤਨੀ ਹੈ ਤੇ ਬਿਕਰਮ ਮਜੀਠੀਆ ਹੋਰ ਵੀ ਪਿਛਲੇ ਦਿਨਾਂ 'ਚ ਜਿਹੀ ਜਿਹੀ ਨਾਰਾਜ਼ਗੀ ਪ੍ਰਗਟਾ ਚੁੱਕੇ ਨੇ, ਉਹ ਵੀ ਪੂਰੀ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਹੁਣ ਉਹ ਵੀ ਉਵੇਂ ਨਹੀਂ ਹੈਗੀ ਪ੍ਰਕਿਰਿਆ।
ਹੂੰ ਹੂੰ ਜੀ।
ਸੋ ਇਸ ਲਈ ਸਿੱਧੇ ਰੂਪ 'ਚ ਤਿੰਨੇ ਐਮਐਲਏ ਤੁਹਾਡੇ ਨਾਲ ਨਹੀਂ ਹੈਗੇ
ਹੂੰ ਜੀ।
ਤੇ ਪੰਜਾਬ ਦੇ ਵਿੱਚ ਤੁਸੀਂ ਆਪਣੀਆਂ ਜੜ੍ਹਾਂ ਮਜ਼ਬੂਤ ਕਰਨ ਦੇ ਲਈ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਨ ਦੀ ਬਜਾਏ ਤੁਸੀਂ ਇਸ ਪਹਿਲੂ ਤੇ ਆ ਗਏ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਟਕਰਾਉਣ ਲੱਗ ਪਏ ਤੁਸੀਂ ਤਾਂ।
ਹੂੰ ਹੂੰ ਜੀ ਜੀ।
ਇਹ akali dal ਲਈ ਮੈਨੂੰ ਲੱਗਦਾ ਮੁਸ਼ਕਲ ਘੜੀ ਹੋਰ ਵੱਧ ਜਾਣੀ ਆ।
ਪਰ ਹੂੰ
ਇੱਕ ਪਾਸਿਓਂ ਦੂਸਰੇ ਪਾਸ ਦੂਸਰੇ ਤਖਤਾਂ ਤੋਂ ਤੁਹਾਡੇ ਖਿਲਾਫ ਹੁਕਮਨਾਮੇ ਆਉਣ ਲੱਗ ਪਏ,
ਹੂੰ ਹੂੰ
ਇੱਧਰ ਤੁਸੀਂ ਪੰਜਾਬ ਦੇ ਵਿੱਚ ਆਪਣੀ ਧਰਾਤਲ ਤੇ ਜ਼ਮੀਨ ਨਹੀਂ ਤਲਾਸ਼ ਪਾ ਰਹੇ, ਤੇ ਤੁਸੀਂ ਜਿਹੜੇ ਲੀਡਰ ਪੰਜਾਬ ਦੇ ਵਿੱਚ akali dal ਦੀ ਭਰਤੀ ਪ੍ਰਕਿਰਿਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਹਵਾਲੇ ਨਾਲ ਤੁਰੇ ਨੇ, ਚਾਹੇ ਉਹਦੇ ਪਿੱਛੇ ਵੀ ਉਹਨੂੰ ਰਾਜਨੀਤੀ ਕਰ ਰਹੇ ਹੋਣ, ਚਾਹੇ ਉਹਦੇ ਪਿੱਛੇ ਵੀ ਉਹਨਾਂ ਦੀ ਕੋਈ ਰਾਜਨੀਤਿਕ ਮਨਸ਼ਾ ਬਣ ਗਈ ਹੋਵੇ, ਪਰ ਤੁਸੀਂ ਜਨਤਕ ਤੌਰ ਤੇ ਉਹਨਾਂ ਲਈ ਅਜਿਹਾ ਹਲਕਾ ਸ਼ਬਦ ਵਰਤ ਕੇ ਮੈਨੂੰ ਲੱਗਦਾ ਉਹਨਾਂ ਨੂੰ ਤਾਕਤ ਦੇ ਰਹੇ ਹੋ ਤੇ ਆਪਣੇ ਆਪ ਨੂੰ ਹੋਰ ਕਮਜ਼ੋਰ ਕਰ ਰਹੇ ਹੋ।
ਜੀ। ਹੂੰ ਜੀ। ਹੂੰ ਹੂੰ ਤਾਂ ਸਰ ਇਸ ਸਭ ਦੇ ਵਿਚਾਲੇ ਫਿਰ ਸਵਾਲ ਤਾਂ ਇਹ ਵੀ ਖੜਾ ਹੁੰਦਾ ਨਾ ਕਿ ਜਿਹੜਾ ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਤਿੰਨ ਐਮਐਲਏ ਨੇ ਤਿੰਨੇ ਨਾਲ ਨਹੀਂ ਆ, ਕਿ ਸੁਖਬੀਰ ਬਾਦਲ ਕਹਿੰਦੇ ਕਿ ਸਰਕਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਬਣਾਓ, ਸਤਾਈ ਚ ਸਰਕਾਰ ਕਿਸ ਤਰੀਕੇ ਬਣੂ? ਜਿਹੜੇ ਇਸ ਵਕਤ ਤਿੰਨ ਐਮਐਲਏ ਨੇ ਉਹ ਤਾਂ ਤੁਹਾਡੇ ਨਾਲ ਨਹੀਂ ਹੈਗੇ।
ਇਕੱਲੇ ਪੈਸਿਆਂ ਨਾਲ,
ਹੂੰ।
ਕੱਲੇ ਦਿੱਲੀ ਤੋਂ ਕਿਸੇ ਦੇ ਆਸ਼ੀਰਵਾਦ ਨਾਲ, ਕੋਈ ਪਬਲਿਕ ਰਿਲੇਸ਼ਨ ਦੀ ਕੰਪਨੀ ਹਾਇਰ ਕਰਨ ਨਾਲ ਸਰਕਾਰਾਂ ਨਹੀਂ ਬਣਦੀਆਂ।
ਹੂੰ। ਹੂੰ। ਹੂੰ।
ਸਰਕਾਰਾਂ ਬਣਾਉਣ ਲਈ ਤੁਹਾਨੂੰ ਮੁੱਦਿਆਂ ਤੇ ਆਉਣਾ ਪਊਗਾ। ਬਾਦਲ ਸਾਹਿਬ ਨੇ ਵਿਕਾਸ ਕਰਾਇਆ, ਬਾਦਲ ਸਾਹਿਬ ਤੋਂ ਪਹਿਲਾਂ ਵੀ akali dal ਸੀ,
ਜੀ।
ਬਿਲਕੁਲ ਲੋਕ ਚੇਤੇ ਕਰਨ ਲੱਗ ਪਏ ਧਰਾਤਲ ਤੇ ਕਈ ਪਹਿਲੂਆਂ ਦੇ ਉੱਤੇ, ਬਾਦਲਾਂ ਨੂੰ ਵੀ ਚੇਤੇ ਕਰਦੇ ਲੋਕ, ਕੈਪਟਨ ਨੂੰ ਚੇਤੇ ਕਰਦੇ, ਉਹ ਇਹਨਾਂ ਦੀਆਂ ਗਲਤੀਆਂ ਨੂੰ ਚੇਤੇ ਕਰਦੇ।
ਹੂੰ। ਹੂੰ।
ਪਰ ਇਹ ਵੀ ਤਾਂ ਯਾਦ ਰੱਖੋ ਕਿ ਜੇ ਤੁਹਾਨੂੰ ਤੋਰਿਆ ਗਿਆ, ਤੁਹਾਡੀਆਂ ਗਲਤੀਆਂ ਕਰਕੇ ਤੋਰਿਆ ਗਿਆ, ਤੁਸੀਂ ਉਹਨਾਂ ਗਲਤੀਆਂ ਨੂੰ ਦਰੁਸਤ ਅਜੇ ਵੀ ਨਹੀਂ ਕਰ ਰਹੇ।
ਪਰ ਇਹ ਹੂੰ। ਜੀ ਜੀ ਬਿਲਕੁਲ। ਹੂੰ।
ਦੋ ਤਰੀਕ ਨੂੰ ਤੁਸੀਂ ਜਿਸ ਦਿਨ ਪੇਸ਼ ਹੋਏ ਸੀ, ਇਸੇ ਪੰਜਾਬ ਨੂੰ, ਇਸੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਤੇ ਤਰਸ ਆਉਣ ਲੱਗ ਪਿਆ ਸੀ।
ਪਰ ਇਹ ਸਭ ਦੇ ਹੂੰ। ਹੂੰ। ਹੂੰ।
ਪਰ ਤੁਸੀਂ ਜੇ ਉਸ ਨੂੰ ਹੂਬਹੂ ਕਬੂਲ ਕੀਤਾ ਤੇ ਸ਼ਾਇਦ ਤੁਸੀਂ ਨਵੇਂ ਸਿਰੇ ਤੋਂ ਨਵੇਂ ਰੂਪ 'ਚ ਸਾਹਮਣੇ ਆਉਂਦੇ, ਪਰ ਤੁਹਾਨੂੰ ਡਰ ਸੀ ਕਿ ਇੱਕ ਵਾਰ ਕੁਰਸੀ ਗਈ, ਇੱਕ ਵਾਰ ਤੱਕੜੀ ਚੋਣ ਨਿਸ਼ਾਨ ਗਿਆ, ਇੱਕ ਵਾਰ ਦਫ਼ਤਰ ਗਿਆ, ਹੈ ਨਾ, ਇੱਕ ਵਾਰ ਪ੍ਰਧਾਨ ਸਾਹਿਬ ਸ਼ਬਦ ਗਿਆ, ਮੁੜ ਕੇ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ।
ਪਰ ਇਹ ਹੂੰ। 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 ਜੀ। ਹੂੰ।
ਤੇ ਤੁਸੀਂ ਇਸ ਚੱਕਰ 'ਚ ਤਖਤ ਸਾਹਿਬਾਨ ਵੱਲੋਂ ਦਿੱਤੇ ਫੈਸਲਿਆਂ ਨੂੰ ਪ੍ਰਵਾਨ ਕਰਨ ਦੀ ਬਜਾਏ ਜਥੇਦਾਰਾਂ ਨੂੰ ਬਦਲਣ ਦੇ ਰਾਹ ਪੈ ਗਏ।
ਹੂੰ। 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 ਪਰ ਇਸ ਸਭ ਦੇ ਵਿਚਾਲੇ ਸਰ
ਇਹ ਸਾਰੀਆਂ ਗੱਲਾਂ ਇੰਨੀ ਆਸਾਨੀ ਨਾਲ ਛੁੱਟਣ ਵਾਲੀਆਂ ਨਹੀਂ। ਤੇ ਹੋ ਸਕਦਾ ਹੈ ਕਿ ਹੁਣ ਅਗਲੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਸੁਖਬੀਰ ਬਾਦਲ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜੇ ਹੋਣ ਤੇ ਇਹਨਾਂ ਦੀ ਝੋਲੀ 'ਚ ਬਾਦਲਾਂ ਵਾਲਾ, ਪ੍ਰਕਾਸ਼ ਸਿੰਘ ਬਾਦਲ ਵਾਲਾ ਵਾਪਸ ਲਿਆ ਗਿਆ ਫਖਰੇ ਕੌਮ ਪਾਇਆ ਜਾ ਰਿਹਾ ਹੋਵੇ, ਕਿਉਂਕਿ ਮਤੇ ਪਾ ਚੁੱਕੇ ਨੇ, ਇਹ ਇਹ ਐਲਾਨ ਕਰ ਚੁੱਕੇ ਨੇ।
ਹੂੰ। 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 ਜੀ ਜੀ। ਹੂੰ।
ਤੇ ਜੇ ਇਹ ਕੰਮ ਕੀਤਾ ਤਾਂ ਹੋਰ ਬੱਜਰ ਗਲਤੀ ਕਰਨਗੇ। ਸੋ ਇਸ ਲਈ ਸਿਰਫ ਤੇ ਸਿਰਫ ਆਪਣੇ ਨਾਮ ਨੂੰ, ਆਪਣੇ ਰੁਤਬੇ ਨੂੰ, ਅਹੁਦੇ ਨੂੰ ਕਾਇਮ ਰੱਖਣ 'ਚ akali dal ਨੂੰ ਜੇ ਢਾਹ ਲਾਉਂਗੇ ਤਾਂ ਇੰਜ ਸੱਤਾ ਆਉਣੀ ਬਹੁਤ ਮੁਸ਼ਕਲ ਹੈ।
ਹੂੰ। ਹੂੰ। ਹੂੰ।
ਸੱਤਾ ਦੇ ਲਈ ਲੋਕਾਂ ਦਾ ਭਰੋਸਾ, ਪੰਥਕ ਧਿਰ ਦਾ ਭਰੋਸਾ, ਪੰਥਕ ਰੋਹ ਰੀਤਾਂ ਦਾ ਭਰੋਸਾ ਉਹ ਬਹਾਲ ਕਰਨਾ ਪੈਣਾ, ਉਹ ਬਹੁਤ ਦੂਰ ਲੱਗਦਾ ਜੇਕਰ।
ਹੂੰ। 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 ਪਰ ਇਸ ਸਭ ਦੇ ਵਿਚਾਲੇ ਸਰ ਇਹ ਵੀ ਤਾਂ ਸਵਾਲ ਆ ਕਿ ਜਿੱਥੇ ਅੱਜ ਸੁਖਬੀਰ ਸਿੰਘ ਬਾਦਲ ਇਹ ਬਿਆਨ ਦੇ ਰਹੇ ਸੀ ਕਿ ਕਹਿੰਦੇ ਇਹਨਾਂ ਲੀਡਰਾਂ ਦੇ ਵਿੱਚ ਮੈਂ ਆ ਗਈ, ਉਹ ਕਹਿੰਦੇ ਕਿ ਜੇਕਰ ਕੋਈ ਮੈਨੂੰ ਅੱਜ ਪਛਾਣਦਾ akali dal ਕਰਕੇ ਪਛਾਣਦਾ, ਉਹ ਕਹਿੰਦੇ ਜੇ ਕੱਲ੍ਹ ਨੂੰ ਮੈਂ ਪਾਸੇ ਆਉਣਾ ਮੈਨੂੰ ਕਿਸੇ ਨੇ ਪਛਾਣਨਾ ਨਹੀਂ ਕਿ ਸੁਖਬੀਰ ਬਾਦਲ ਕੌਣ ਆ। ਤੇ ਨਾਲੇ ਉਹ ਵਾਰ-ਵਾਰ ਇਹ ਕਹਿੰਦੇ ਰਹੇ ਕਿ ਉਹ ਇੱਕੋ ਸਪੀਚ ਦੇ ਵਿੱਚ ਕਈ ਵਾਰ ਕਿਹਾ ਕਿ ਇਹਨਾਂ ਲੀਡਰਾਂ 'ਚ ਜਿਹੜੀ ਮੈਂ ਦੀ ਇੱਕ ਇੱਕ ਭਾਵਨਾ ਆ ਗਈ, ਤੇ ਉਸ ਤੋਂ ਬਾਅਦ ਅਖੀਰ ਤੇ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਹੜੇ ਪੰਜਾਬ ਦੇ ਵਿੱਚ ਰੋਡ ਨਿਕਲੇ, ਬਾਈਪਾਸ ਨਿਕਲੇ, ਤਰੱਕੀ ਹੋਈ, ਉਹ ਮੈਂ ਕਰਾਈ।
ਫਿਰ ਇਹ ਮੈਂ ਤਾਂ ਹੋਰ ਕੀ ਹੈ ਜੀ, ਫਿਰ ਰਾਜ ਹੀ ਹੈ ਨਾ, ਸੇਵਾ ਥੋੜਾ ਹੈ, ਉਹ ਤਾਂ ਨਾਰਾ ਹੀ ਸੀ ਨਾ ਫਿਰ, ਰਾਜ ਨਹੀਂ ਸੇਵਾ।
ਹੂੰ। ਹੂੰ। ਜੀ।
ਤੇ ਜਿੱਥੋਂ ਤੱਕ ਸਵਾਲ ਹੈ, ਆਪਾਂ ਦੁਨਿਆਵੀ ਲੋਕ ਜਿਹੜੇ ਰੱਬ ਨੂੰ ਮੰਨਦੇ ਆ, ਕੁਦਰਤ ਨੂੰ ਮੰਨਦੇ ਆ, ਉਸ ਪਰਮਪਿਤਾ ਪਰਮਾਤਮਾ ਨੂੰ ਮੰਨਦੇ ਆ, ਵਾਹਿਗੁਰੂ ਨੂੰ ਮੰਨਦੇ ਆ, ਈਸ਼ਵਰ ਨੂੰ ਮੰਨਦੇ ਆ, ਜਿਸ ਵੀ ਰੂਪ 'ਚ ਆਪਾਂ ਮੰਨਦੇ ਆ, ਹੈਨਾ, ਆਪਣੇ ਜਵਾਕ ਦੇ, ਆਪਣੇ ਪਰਿਵਾਰ ਦੇ, ਆਪਣੇ ਆਪਣੀ ਕਿਸੇ ਚੀਜ਼ ਦੇ ਵੀ ਕੋਈ ਨੁਕਸਾਨੀਆਂ ਹੋ ਜਾਵੇ ਨਾ, ਆਪਾਂ ਕਹਿੰਦੇ ਯਾਰ ਕੋਈ ਗਲਤੀ ਤਾਂ ਨਹੀਂ ਕਰ ਬੈਠਿਆ ਮੈਂ।
ਜੀ। ਹੂੰ। ਜੀ ਜੀ ਜੀ। ਹੂੰ। ਜੀ। ਹੂੰ। ਹੂੰ, ਬਿਲਕੁਲ ਜੀ।
ਤੇ ਇੱਥੇ ਮੈਂ ਜਾਂਦੀ ਹੋ ਨਹੀਂ ਤੇ ਮਤਲਬ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ, ਬਾਰ-ਬਾਰ ਵਾਪਰ ਸਕਦਾ, ਪਰ ਕਈ ਵਾਰ ਬੰਦੇ ਦੇ ਆਪਣੇ ਮਨ 'ਚ ਤਾਂ ਹੁੰਦਾ ਨਾ।
ਹੂੰ। ਹੂੰ।
ਸੁਖਬੀਰ ਬਾਦਲ ਸੋਚਣ ਤਾਂ ਸਹੀ ਕਿ ਪਹਿਲਾਂ ਦਰਬਾਰ ਸਾਹਿਬ ਗਿਆ ਤਾਂ ਸੱਜੀ ਲੱਤ,
ਬਿਲਕੁਲ ਜੀ, ਸੁਭਾਅ ਕੇ ਆ ਜਾਂਦਾ। ਹੂੰ।
ਹੂੰ।
ਉਸ ਖੇਤਰ 'ਚ, ਫਿਰ ਦਰਬਾਰ ਸਾਹਿਬ ਦੇ ਵਿੱਚ ਮੇਰੇ ਤੇ ਗੋਲੀ,
ਹੂੰ। ਹੂੰ।
ਫਿਰ ਮੇਰੀ ਸੱਜੀ ਬਾਂਹ, ਮੋਢਾ, ਫਿਰ ਹੁਣ ਖੱਬੀ ਬਾਂਹ ਦੇ ਉੱਤੇ ਫਿਰ ਨਜ਼ਰ ਆ ਰਿਹਾ ਪੱਟੀ ਪਾਈ।
ਹੂੰ। ਜੀ।
ਸੋ ਬੰਦਾ ਆਪਣੇ ਅੰਦਰ ਤਾਂ ਮੰਥਨ ਕਰਦਾ, ਉਹ ਹੋਰ ਨਿਮਾਣਾ ਹੋ ਜਾਂਦਾ, ਹੋਰ ਨਿਮਰ ਹੋ ਜਾਂਦਾ, ਹੋਰ ਸਾਦਗੀ ਭਰਪੂਰ ਹੋ ਜਾਂਦਾ, ਹੋਰ ਸਭ ਨੂੰ ਨਾਲ ਲੈ ਕੇ ਤੁਰਨ ਦੀ ਗੱਲ ਕਰਦਾ, ਤੁਸੀਂ ਤਾਂ ਤੋੜਨ ਨੂੰ ਫਿਰਦੇ ਹੋ।
ਹੂੰ। ਹੂੰ। ਜੀ। ਹੂੰ। ਹੂੰ।
ਤੇ ਮਨਪ੍ਰੀਤ ਮਨਪ੍ਰੀਤ ਇਆਲੀ ਨੇ ਆਪਣੀ ਦਿੱਖ ਨੂੰ ਮਜ਼ਬੂਤ ਕਰ ਲਿਆ ਤੇ ਤੁਸੀਂ ਆਪਣੀ ਦਿੱਖ ਨੂੰ ਕਮਜ਼ੋਰ ਕਰ ਰਹੇ ਹੋ, ਤੇ ਤੁਹਾਡੇ ਇਸ ਬਿਆਨੀ ਨਾਲ ਤਾਂ ਹੋਰ ਤਕੜਾ ਹੋ ਜਾਊਗਾ।
ਹੂੰ। ਹੂੰ। ਹੂੰ।
ਸੋ ਇਸ ਲਈ ਸੁਖਬੀਰ ਬਾਦਲ ਨੂੰ ਮੈਨੂੰ ਲੱਗਦਾ ਹੁਣ ਨਾ ਬਾਣੀ ਦੇ ਲੜ ਲੱਗਣ ਦੀ ਲੋੜ ਆ।
ਜੀ। ਹੂੰ। ਜੀ।
ਹੁਣ ਉਹ ਬਾਣੀ ਵਾਲੇ ਪਾਸੇ ਨੂੰ ਜਾਣ ਤਾਂ ਉਹ ਸਹਿਜਤਾ ਹੋਊਗੀ, ਚਮਚਿਆਂ ਤੋਂ ਥੋੜਾ ਜਿਹਾ ਦੂਰ ਹੋ ਕੇ ਸੋਚਣ।
ਹੂੰ। ਤਾਂ ਸਰ ਹੂੰ। ਹੂੰ। ਜੀ, ਤਾਂ ਇਹਨਾਂ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।